ਸਤਨਾਮ ਸ੍ਰੀ ਵਾਹਿਗੁਰੂ ਜੀ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਹਜ਼ੂਰ ਦਾ ਆਗਮਨ ਪਟਨੇ ਦੀ ਧਰਤੀ ਤੇ ਹੋਇਆ ਹੈ। ਜਿਸ ਵਕਤ ਸਤਿਗੁਰਾਂ ਦਾ ਆਗਮਨ ਹੋਇਆ, ਉਸ ਵਕਤ ਹਜ਼ੂਰ ਦੇ ਪਿਤਾ ਗੁਰਦੇਵ ਪਟਨਾ ਸਾਹਿਬ ਨਹੀਂ ਸਨ, ਗੁਰੂ ਤੇਗ ਬਹਾਦਰ ਜੀ। ਆਪ ਜੀ ਅਸਾਮ ਬੰਗਾਲ ਵੱਲ ਸੰਗਤ ਤੇ ਰਹਿਮਤ ਵਰਤਾਨ ਗਏ ਸਨ ਤੇ ਸਤਿਗੁਰਾਂ ਨੇ ਉਸ ਵਕਤ ਦਾ ਜ਼ਿਕਰ ਆਪਣੀ ਰਚਨਾ 'ਚ ਕੀਤਾ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ, ਜਿਹੜਾ ਅਸੀਂ ਇਹ ਪਾਠ ਕਰਨੇ ਹਾਂ। ਤਾਤ ਮਾਤ ਮੁਰ ਅਲਖ ਆਰਾਧਾ, ਬਹੁ ਬਿਧ ਜੋਗ ਸਾਧਨਾ ਸਾਧਾ, ਤਿਨ ਜੋ ਕਰੀ ਅਲਖ ਕੀ ਸੇਵਾ, ਤਾਂ ਤੇ ਭੈ ਪ੍ਰਸੰਨ ਗੁਰਦੇਵਾ। ਤਿਨ ਪ੍ਰਭ ਜਬ ਆਇਸ ਮੋਹਿ ਦੀਆ, ਤਬ ਹਮ ਜਨਮ ਕਲੂ ਮੈਂ ਲਿਆ। ਚਿਤ ਨ ਭਇਓ ਹਮਰੋ ਆਵਨ ਕੈ, ਚੁਭੀ ਰਹੀ ਸੁਰਤ ਪ੍ਰਭ ਚਰਨਨ ਮੈਂ। ਉਸ ਵਿੱਚ ਹਜ਼ੂਰ ਦਾ ਇੱਕ ਹੋਰ ਬਚਨ ਹੈ ਆਪਣੀ ਜਨਮ ਧਰਤੀ ਦੇ ਸੰਬੰਧ ਵਿੱਚ। ਮਹਾਰਾਜ ਜੀ ਦਾ ਬਚਨ ਹੈ, ਮੁਰ ਪਿਤ ਪੂਰਬ ਕੀਅਸ ਪਿਆਨਾ। ਮੇਰੇ ਪਿਤਾ ਜੀ ਨੇ, ਸਾਡੇ ਪਰਿਵਾਰ ਨੇ ਪੂਰਬ ਦੀ ਧਰਤੀ ਵੱਲ ਪਿਆਨਾ ਕੀਤਾ, ਜਾਣਾ ਕੀਤਾ। ਭਾਂਤ ਭਾਂਤ ਕੇ ਤੀਰਥ ਨਾਨਾ, ਜਬ ਹੀ ਜਾਤ ਤਰਬੈਣੀ ਭੈ, ਪੁੰਨ ਦਾਨ ਦਿਨ ਕਰਤ ਬਤੈ। ਉੱਥੇ ਹਜ਼ੂਰ ਸ਼ਬਦ ਵਰਤਦੇ ਨੇ, ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੈ ਭਵ ਲਇਓ। ਇਸ ਸੰਬੰਧੀ ਆਪ ਨਾਲ ਹੋ ਸਕਦਾ ਆਪ ਕੋਲ ਵਿਦਵਾਨ ਵੀਰ ਆਉਂਦੇ ਆ ਕਥਾਵਾਚਕ, ਕੁਝ ਵਿਦਵਾਨਾਂ ਦਾ ਮਤ ਹੈ ਕਿ ਜਬ ਹੀ ਜਾਤ ਤਰਬੈਣੀ ਭਏ, ਪੁੰਨ ਦਾਨ ਦਿਨ ਕਰਤ ਬਤੈ। ਜਿਹੜੀ ਤਰਬੈਣੀ ਹੈ ਇਹ ਇਲਾਹਾਬਾਦ ਹੈ। ਦਾਸ ਉਸ ਜਗ੍ਹਾ ਤੇ ਗਿਆ ਵੀ ਹੈ ਜਿੱਥੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਰਿਹਾਇਸ਼ ਸੀ, ਜਿੱਥੇ ਮਹਾਰਾਜ ਰੁਕੇ ਸਨ, ਕਿਉਂਕਿ ਤਰਬੈਣੀ ਉਹ ਹੈ ਜਿੱਥੇ ਜਮਨਾ ਤੇ ਗੰਗਾ ਮਿਲਦੀਆਂ ਨੇ ਤੇ ਸਰਸਵਤੀ ਬਾਰੇ ਕਿਹਾ ਜਾਂਦਾ ਉਹ ਗੁਪਤ ਚੱਲਦੀ ਹੈ, ਉਹ ਉਸ ਨੂੰ ਤਰਬੈਣੀ ਕਹਿੰਦੇ ਆ। ਉਹ ਕਾਫੀ ਦੂਰ ਚਲੀ ਗਈ ਸ਼ਹਿਰ ਤੋਂ ਹੁਣ।
ਉੱਥੇ ਹਜ਼ੂਰ ਬਾਰੇ ਇਹ ਕਿਹਾ ਜਾਂਦਾ ਹੈ ਕਿ ਤਹੀਂ ਪ੍ਰਕਾਸ਼ ਹਮਾਰਾ ਭਇਓ। ਅਸਲ 'ਚ ਤਰਬੈਣੀ ਦੀ ਧਰਤੀ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ ਪ੍ਰਕਾਸ਼ ਹੋਇਆ। ਇਸ ਬੇਨਤੀ ਨੂੰ ਫਿਰ ਸੁਣਿਓ, ਲਫ਼ਜ਼ ਵਰਤ ਲਿਆ ਪ੍ਰਕਾਸ਼। ਇੱਥੇ ਪ੍ਰਕਾਸ਼ ਔਰ ਭਵ ਦੋ ਸ਼ਬਦ ਸਤਿਗੁਰਾਂ ਨੇ ਵਰਤੇ ਨੇ। ਫਿਰ ਸੁਣਿਓ ਕਿ ਜਬ ਹੀ ਜਾਤ ਤਰਬੈਣੀ ਭਏ, ਪੁੰਨ ਦਾਨ ਦਿਨ ਕਰਤ ਬਤੈ, ਤਹੀਂ ਪ੍ਰਕਾਸ਼ ਹਮਾਰਾ ਭਇਓ। ਤਰਬੈਣੀ ਪ੍ਰਕਾਸ਼ ਦਾ ਅਰਥ ਹੈ ਉਦਰੈ ਮਾਹੇ ਆਏ ਕੀਆ ਨਿਵਾਸ, ਮਾਤਾ ਕੈ ਮਨ ਬਹੁਤ ਵਿਗਾਸ। ਜਿਸ ਵਕਤ ਮਾਤਾ ਜੀ ਦੇ ਉਦਰ ਚ ਨਿਵਾਸ ਹੋਇਆ ਉਹ ਤਰਬੈਣੀ ਸੀ, ਉਹ ਇਲਾਹਾਬਾਦ ਹੈ। ਮਹਾਰਾਜ ਕਹਿੰਦੇ ਤਹੀਂ ਪ੍ਰਕਾਸ਼ ਹਮਾਰਾ ਭਇਓ। ਤੇ ਅੱਗੇ ਫਿਰ ਜਨਮ ਕਿੱਥੇ ਹੋਇਆ? ਪਟਨਾ ਸ਼ਹਿਰ ਵਿਖੈ ਭਵ ਲਇਓ, ਜਿਹਨੂੰ ਅੱਜ ਹਕੂਮਤ ਨੇ ਪਟਨਾ ਸਾਹਿਬ ਦਾ ਨਾਂ ਦਿੱਤਾ ਹੈ। ਸਿੱਖ ਤਾਂ ਚਲੋ ਸ਼ੁਰੂ ਤੋਂ ਹੀ ਕਹਿੰਦੇ ਆ ਪਟਨਾ ਸਾਹਿਬ ਸਾਡਾ ਤਖਤ ਹੈ। ਸਤਿਗੁਰਾਂ ਦੇ ਹੁਕਮਨਾਮੇ ਉੱਥੇ ਪਏ ਨੇ, ਜਿਸ ਵਿੱਚ ਪਟਨੇ ਦੀ ਸੰਗਤ ਨੂੰ ਬਹੁਤ ਅਸੀਸਾਂ ਦਿੰਦੇ ਨੇ। ਪਟਨਾ ਸਾਡਾ ਘਰ ਕਹਿੰਦੇ ਆ। ਤੇ ਸੱਚ ਇਹ ਵੇ ਕਿ ਉਹ ਸਾਡਾ ਉਹ ਤਖਤ ਹੈ ਜਿਹਨੂੰ ਅਸੀਂ ਕਹਿੰਦੇ ਆ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ। ਫਿਰ ਬੇਨਤੀ ਸੁਣਿਓ, ਤਖਤ ਸ੍ਰੀ ਹਰਮੰਦਰ ਜੀ, ਨਾ ਕਿ ਹਰਮੰਦਰ ਸਾਹਿਬ, ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ। ਆਪ ਜੀ ਨੂੰ ਇਹ ਗਿਆਤ ਹੋਣਾ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜਾਣ ਤੋਂ ਪਹਿਲਾਂ ਇਸ ਧਰਤੀ ਉੱਤੇ ਧੰਨ ਗੁਰੂ ਨਾਨਕ ਸਾਹਿਬ ਦੇ ਮੁਬਾਰਕ ਚਰਨ ਪਏ। ਜਿਹੜੇ ਪਟਨਾ ਸਾਹਿਬ ਗਏ ਆ, ਗੁਰਦੁਆਰਾ ਗਾਏ ਘਾਟ, ਜਿਹਨੂੰ ਆਪਾਂ ਪੰਜਾਬੀ ਚ ਗਊ ਘਾਟ ਕਹਿੰਦੇ, ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਨਾਨਕ ਸਾਹਿਬ ਜੀ। ਇੱਕ ਹੋਰ ਬੇਨਤੀ, ਸਾਡੀਆਂ ਜੋ ਜਨਮ ਸਾਖੀ ਸਾਹਿਤਕ ਹੈ ਉਹਦੇ ਵਿੱਚ ਲਿਖਿਆ ਜਿਹੜਾ ਮਾਰੂ ਰਾਗ ਦਾ ਇੱਕ ਸ਼ਬਦ ਹੈ, ਬਿਮਲ ਮਝਾਰ ਬਸਸ ਨਿਰਮਲ ਜਲ ਪਦਮਨ ਜਾਵਲ ਰੇ, ਉਹ ਸ਼ਬਦ ਸਤਿਗੁਰਾਂ ਨੇ ਉਸ ਧਰਤੀ ਤੇ ਉਚਾਰਨ ਕੀਤਾ ਗੁਰੂ ਨਾਨਕ ਸਾਹਿਬ ਜੀ ਨੇ। ਇਹ ਸਾਨੂੰ ਇਤਿਹਾਸ ਵਿੱਚੋਂ ਮਿਲਦਾ ਹੈ। ਮੈਂ ਬੜਾ ਸੰਖੇਪ ਜਿਹਾ ਆਉਣਾ, ਆਪਾਂ jaap sahib di katha ਵਾਲੀ ਹੈ। ਇੱਥੇ ਸਤਿਗੁਰੂ ਜੀ ਦੇ ਤਕਰੀਬਨ ਪੰਜ ਛੇ ਸਾਲ, ਕੋਈ ਪੰਜ ਕਹਿੰਦਾ ਕੋਈ ਛੇ, ਇੱਥੇ ਸਤਿਗੁਰੂ ਨੇ ਪਟਨਾ ਸਾਹਿਬ ਬਤੀਤ ਕੀਤੇ ਆ। ਪਿਤਾ ਗੁਰਦੇਵ ਕਾਫੀ ਸਮਾਂ ਬਾਅਦ ਵਿੱਚ ਮਿਲਿਆ ਪਟਨਾ ਸਾਹਿਬ ਆ ਕੇ। ਉੱਥੋਂ ਪਰਿਵਾਰ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਇਆ ਹੈ ਤੇ ਇਸ ਦਾ ਜ਼ਿਕਰ ਵੀ ਸਤਿਗੁਰਾਂ ਨੇ ਕੀਤਾ। ਉਸ ਦੇ ਵਿੱਚ ਮਹਾਰਾਜ ਕਹਿੰਦੇ ਨੇ, ਮਦਰ ਦੇਸ਼ ਹਮਕੋ ਲੈ ਆਏ, ਭਾਂਤ ਭਾਂਤ ਦਈਨ ਦੁਲਰਾਏ। ਧੰਨ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਸਾਨੂੰ ਪੰਜਾਬ ਦੀ ਧਰਤੀ ਤੇ ਲਿਆਂਦਾ ਗਿਆ। ਲਫ਼ਜ਼ ਮਦਰ ਦੇਸ਼ ਹਮਕੋ ਲੈ ਆਏ, ਭਾਂਤ ਭਾਂਤ ਦਈਨ ਦੁਲਰਾਏ, ਕੀਨੀ ਅਨਕ ਭਾਂਤ ਤਨ ਰੱਛਾ, ਦੀਨੀ ਭਾਂਤ ਭਾਂਤ ਕੀ ਸਿੱਛਾ। ਅਨੇਕਾਂ ਤਰੀਕਿਆਂ ਨਾਲ ਕਹਿੰਦੇ ਸਾਨੂੰ ਰੱਖਿਆ ਦਿੱਤੀ, ਰੱਖਿਆ ਕੀਤੀ, ਸਿੱਖਿਆ ਦਿੱਤੀ, ਦੀਨੀ ਅਨਕ ਭਾਂਤ ਕੀ ਸ਼ਿਕਸ਼ਾ ਦਿੱਤੀ ਹੈ। ਮਹਾਰਾਜ ਕਹਿੰਦੇ ਜਬ ਹਮ ਕਰਮ ਧਰਮ ਮੋਹ ਆਏ, ਦੇਵ ਲੋਕ ਤਾ ਪਿਤਾ ਸਿਧਾਏ।
ਪਿਤਾ ਗੁਰਦੇਵ ਦੇਵਲੋਕ ਦਰ ਤੇ ਸ਼ਹੀਦ ਹੋ ਗਏ। ਉਂਝ ਵੈਸੇ ਯਾਦ ਰੱਖਿਓ, ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਸ਼ਬਦ ਇਹ ਵੀ ਵਰਤੇ ਹੈ, ਜਦੋਂ ਅਸੀਂ ਪੜ੍ਹਦੇ ਹਾਂ, ਠੀਕਰ ਫੋਰ ਦਲੀਸ ਸਿਰ ਪ੍ਰਭਪੁਰ ਕੀਆ ਪਿਆਨ, ਪ੍ਰਭਪੁਰ ਦੇਵਲੋਕ ਤਾ ਪਿਤਾ ਸਦਾ। ਯਾਦ ਰੱਖੋ, ਦੇਵਲੋਕ ਸ਼ਬਦ ਪ੍ਰਭੂ ਦੇ ਘਰ ਲਈ ਵੀ ਬਾਣੀ ਚ ਆਇਆ ਹੈ। ਗੁਰੂ ਰਾਮਦਾਸ ਜੀ ਦਾ ਇੱਕ ਬਚਨ ਹੈ, ਦੇਵਪੁਰੀ ਮੈਂ ਗਇਓ। ਇਹ ਗੁਰੂ ਰਾਮਦਾਸ ਬਾਰੇ ਭੱਟਾਂ ਦਾ ਆਖਰੀ ਸਵਈਆ ਇਹ ਵੇ, ਦੇਵਪੁਰੀ ਮੈਂ ਗਇਓ ਆਪ ਪਰਮੇਸ਼ਰ ਭਾਇਓ, ਹਰ ਸਿੰਘਾਸਨ ਦਿਓ ਸ੍ਰੀ ਗੁਰ ਤਾਹਿ ਬਿਠਾਇਓ। ਫਿਰ ਬੇਨਤੀ ਸੁਣਿਓ, ਮਹਾਰਾਜ ਕਹਿੰਦੇ ਜਬ ਹਮ ਕਰਮ ਧਰਮ ਆਏ, ਦੇਵ ਲੋਕ ਤਬ ਪਿਤਾ ਸਦਾਏ। ਮਹਾਰਾਜ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਿਤਾ ਜੀ ਦੀ ਸ਼ਹਾਦਤ ਤੋਂ ਬਾਅਦ ਮਿਹਰ ਕਰਨ ਲੱਗੇ। ਮੈਂ ਆਪ ਨੂੰ ਇੱਕ ਵਾਰ ਬੇਨਤੀ ਕੀਤੀ ਸੀ ਕਿ ਗੁਰੂ ਗੋਬਿੰਦ ਸਿੰਘ ਅਨੰਦਪੁਰ ਸਾਹਿਬ ਬਾਰਾਂ ਸਾਲ ਇੱਕ ਵਾਰ ਤੇ ਸਤਾਰਾਂ ਸਾਲ ਇੱਕ ਵਾਰ, ਕਈ ਤੀਹ ਕਹਿੰਦੇ ਆ, ਇਉਂ ਕਹਿ ਲਓ ਤੇਰਾਂ ਸਾਲ ਤੇ ਸਤਾਰਾਂ ਸਾਲ, ਤੀਹ ਸਾਲ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਜ਼ਿੰਦਗੀ ਦੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਬਤੀਤ ਕੀਤੇ ਆ। ਚਲੋ ਜੀ ਥੋੜਾ ਬਹੁਤ ਮਹਾਰਾਜ ਕਹਿ ਵੀ ਹੋਣਗੇ ਖੱਬੇ ਸੱਜੇ, ਪਰ ਜ਼ਿਆਦਾ ਵਿਦਵਾਨ ਇਹ ਕਹਿੰਦੇ ਆ ਕਿ ਉਨੱਤੀ ਤੀਹ ਸਾਲ। ਹੁਣ ਆਪਾਂ ਇਸ ਬਾਣੀ ਵੱਲ ਆਉਣ ਲੱਗੇ ਹਾਂ। ਕਿਉਂ ਮੈਂ ਉਥਾਨਕਾ ਦੇ ਰਿਹਾ? ਜਦੋਂ ਸਤਿਗੁਰੂ ਜੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਨੇ ਤੇ ਸਰਮੌਰ ਰਾਸ ਰਿਆਸਤ ਦਾ ਜਿਹੜਾ ਰਾਜਾ ਹੈ, ਜਿਹਨੂੰ ਆਪਾਂ ਇਹ ਸ਼ਬਦ ਵਰਤਨੇ ਆ, ਮੇਦਨੀ ਪ੍ਰਕਾਸ਼ ਨਾਹਨ ਵਾਲਾ, ਵਾਹਿਗੁਰੂ ਨਾਹਨ ਦਾ ਰਾਜਾ ਮੇਦਨੀ ਪ੍ਰਕਾਸ਼, ਉਸ ਦੇ ਰਾਜ ਦੀ ਹੱਦ ਜਿਹੜੀ ਹੈ ਉਹ ਰਾਜਾ ਫਤਿਹ ਸ਼ਾਹ ਦੇ ਨਾਲ ਲੱਗਦੀ ਹੈ। ਆਪਸ ਵਿੱਚ ਇਹਨਾਂ ਦਾ ਬੜਾ ਤਕਰਾਰ ਹੈ। ਬਾਬਾ ਰਾਮ ਰਾਏ ਜੀ ਜਿਹੜੇ ਨੇ, ਜਿਹਨੂੰ ਆਪਾਂ ਅੱਜ ਕੱਲ੍ਹ ਡੇਹਰਾਦੂਨ ਕਹਿੰਦੇ ਆ, ਅਸਲੀ ਪੁਰਾਣਾ ਸ਼ਬਦ ਤੇ ਦਿਓਹਰਾਦੂਨ ਸੀ, ਦੂਨ ਦਾ ਇਲਾਕਾ ਤੇ ਦਿਓਹਰਾ ਸੀ। ਹੁਣ ਉੱਥੇ ਬਾਬਾ ਰਾਮ ਰਾਏ ਜੀ ਵੀ ਰਹਿੰਦੇ ਨੇ। ਜਿਹੜਾ ਫਤਿਹ ਦਾ ਰਾਜਾ ਹੈ ਉਹ ਨਾਹਨ ਦੇ ਰਾਜੇ ਮੇਦਨੀ ਪ੍ਰਕਾਸ਼ ਨਾਲ ਉਹਦੀ ਲੱਗਦੀ ਹੈ। ਉਹਨੇ ਹਮਲੇ ਵੀ ਕੀਤੇ ਨੇ। ਇਹਦੀ ਜ਼ਮੀਨ ਦੇ ਉੱਤੇ ਮੇਦਨੀ ਪ੍ਰਕਾਸ਼ ਦੀ ਧਰਤੀ ਤੇ ਫਤਿਹ ਸ਼ਾਹ ਨੇ ਕਬਜ਼ਾ ਵੀ ਕੀਤਾ। ਮੇਦਨੀ ਪ੍ਰਕਾਸ਼ ਉਹਨੂੰ ਪਤਾ ਵੀ ਧੰਨ ਗੁਰੂ ਗੋਬਿੰਦ ਸਿੰਘ ਗੁਰੂ ਨਾਨਕ ਸਾਹਿਬ ਦਾ ਘਰ ਰਹਿਮਤਾਂ ਦਾ ਘਰ ਹੈ। ਇਹ ਨਾਹਨ ਦਾ ਰਾਜਾ ਮੇਦਨੀ ਪ੍ਰਕਾਸ਼ ਸਤਿਗੁਰੂ ਜੀ ਨੂੰ ਬੇਨਤੀ ਕਰਦਾ, ਮਹਾਰਾਜ ਸਾਡੀ ਰਿਆਸਤ ਵਿੱਚ ਆਓ। ਮਤਲਬ ਉਹਦੇ ਵੱਲੋਂ ਬੇਨਤੀ ਆਉਂਦੀ ਹੈ ਸਾਡੀ ਰਿਆਸਤ ਚ ਆਓ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਹਨ ਜਾਂਦੇ ਆ। ਫਿਰ ਉਹ ਬੇਨਤੀ ਕਰਦਾ ਜੀ ਕੁਝ ਸਮਾਂ ਆਪ ਜੀ ਇੱਥੇ ਰੁਕੋ। ਮਹਾਰਾਜ ਪਹਾੜਾਂ ਦੀ ਸੈਲ ਕਰਦੇ ਆ ਗੁਰੂ ਗੋਬਿੰਦ ਸਿੰਘ ਜੀ। ਜਿੱਥੇ ਅੱਜ ਨਗਰ ਪਾਉਂਟਾ ਸਾਹਿਬ ਹੈ, ਇੱਥੇ ਫਿਰ ਰਾਜਾ ਮਹਾਰਾਜ ਜੀ ਦੇ ਨਾਲ ਆਉਂਦਾ ਹੈ। ਯਾਦ ਰੱਖਿਓ, ਜਿਹਨਾਂ ਦਰਸ਼ਨ ਤੇ ਕੀਤੇ ਉਹਨੇ ਪਾਉਂਟਾ ਸਾਹਿਬ ਯਮੁਨਾ ਦੇ ਕਿਨਾਰੇ ਹੈ। ਜਿਹੜਾ ਉਰਾਂ ਵਾਲਾ ਪਾਸਾ ਸੀ, ਜੇ ਆਪਾਂ ਪਾਉਂਟਾ ਸਾਹਿਬ ਖਲੋ ਕੇ ਦੇਖੀ, ਪਰਲੇ ਪਾਸੇ ਨਹੀਂ, ਉਰਾਂ ਨੂੰ ਦੇਖੀਏ ਪਾਉਂਟਾ ਸਾਹਿਬ ਖਲੋ ਕੇ, ਇਹ ਨਾਹਨ ਦੇ ਰਾਜੇ ਮੇਦਨੀ ਪ੍ਰਕਾਸ਼ ਦਾ ਥਾਂ ਸੀ, ਉਹਦਾ ਰਾਜ ਸੀ।
ਜਮਨਾ ਦੇ ਦੂਸਰੇ ਪਾਸੇ ਜਿਹੜੀਆਂ ਪਹਾੜੀਆਂ ਨੇ, ਉਹ ਅਸਲ 'ਚ ਰਾਜਾ ਫਤਿਹ ਸ਼ਾਹ ਦਾ ਇਲਾਕਾ ਸੀ। ਇਉਂ ਕਹਿ ਲੋ ਕਿ ਬਿਲਕੁਲ ਅਖੀਰਲੀ ਹੱਦ ਸੀ ਉਸ ਵਕਤ ਮੇਦਨੀ ਪ੍ਰਕਾਸ਼ ਦੀ, ਜਿੱਥੇ ਪੌਂਟਾ ਸਾਹਿਬ ਬਣਿਆ ਹੈ। ਮਹਾਰਾਜ ਜੀ ਨੂੰ ਥਾਂ ਬੜੀ ਪਸੰਦ ਆਈ। ਇੱਕ ਤਾਂ ਸਥਾਨ ਰਮਣੀਕ ਬੜੀ, ਯਮਨਾ ਦਾ ਕਿਨਾਰਾ, ਤੇ ਦੂਜੇ ਤੁਸੀਂ ਦੇਖੋਗੇ ਪਹਾੜਾਂ ਦੀ ਪਾਲ ਬਣੀ ਹੋਈ ਹੈ। ਇੰਨਾ ਸੋਹਣਾ ਮੌਸਮ, ਇੰਨੀ ਸੋਹਣਾ ਰਮਣੀਕ ਥਾਂ, ਇੰਨੀ ਹਰਿਆਵਲ। ਹਜ਼ੂਰ ਨੇ ਕਿਹਾ ਜੇ ਅਸੀਂ ਰੁਕਣਾ ਹੈ ਤੇ ਅਸੀਂ ਇਸ ਸਥਾਨ ਤੇ ਰੁਕਾਂਗੇ। ਸਾਡਾ ਇਤਿਹਾਸ ਕਹਿੰਦਾ ਇੱਕ ਹਜ਼ਾਰ ਦਮੜੇ ਦੀ ਦੇਗ ਤਿਆਰ ਕੀਤੀ ਗਈ ਜਿੱਦਣ ਮਹਾਰਾਜ ਜੀ ਨੇ ਪੌਂਟਾ ਸਾਹਿਬ ਦੀ ਉਸਾਰੀ ਕਰਾਈ ਹੈ। ਕਿਲਾ, ਜਦੋਂ ਕਿਲੇ ਦਾ ਜ਼ਿਕਰ ਆਉਂਦਾ ਸਾਡੇ ਇਤਿਹਾਸ 'ਚ, ਉੱਥੇ ਫਿਰ ਦਸ਼ਮੇਸ਼ ਪਿਤਾ ਨੇ ਆਪਣੀ ਬਾਣੀ 'ਚ ਇੱਕ ਜ਼ਿਕਰ ਕੀਤਾ, ਉਹ ਮੈਂ ਥੋੜਾ ਜਿਹਾ ਆਪ ਨਾਲ ਸਾਂਝਾ ਕਰਨਾ ਹੈ, ਕਿਉਂਕਿ ਇਹ ਨਾ ਸੋਚਿਓ ਵੀ ਆਪਾਂ ਇਤਿਹਾਸ ਨਹੀਂ ਸੁਣਨਾ, ਇਹ jaap sahib di katha, ਪਰ ਇਹਦਾ ਪਿਛੋਕੜ ਕੀ, ਬਾਣੀ ਕਿੱਥੇ ਉਚਾਰਨ ਕੀਤੀ। ਇਹ ਜਿਹੜੇ ਸਾਲ ਨੇ ਇਹ ਸਤਿਗੁਰਾਂ ਦੇ ਤਕਰੀਬਨ ਚੁਰਾਸੀ ਤੋਂ ਸਤਾਸੀ ਬਣਦੇ ਨੇ ਜੀ, ਸਮਝ ਲਓ ਚੁਰਾਸੀ, ਪਚਾਸੀ, ਛਿਆਸੀ, ਸਤਾਸੀ ਜਾਂ ਪਚਾਸੀ, ਛਿਆਸੀ, ਸਤਾਸੀ, ਇਹ ਜੇ ਦਿਨ ਗਿਣੀਏ ਤਿੰਨ ਕੁ ਸਾਲ ਦਾ ਸਮਾਂ ਗੁਰੂ ਗੋਬਿੰਦ ਸਿੰਘ ਜੀ ਪੌਂਟਾ ਸਾਹਿਬ ਦੀ ਧਰਤੀ ਤੇ ਰਹੇ ਨੇ। ਜਿਹੜਾ ਸਤਿਗੁਰਾਂ ਨੇ ਉੱਥੇ ਫਿਰ ਜਦੋਂ ਨਗਰ ਬਣਾਉਣ ਲੱਗੇ, ਉਂਝ ਪੌਂਟਾ ਜਿਹੜਾ ਸ਼ਬਦ ਹੈ ਉਹਨੂੰ ਸਾਡੇ ਇਤਿਹਾਸ ਵਿੱਚ ਸ਼ਬਦ ਵਰਤਿਆ ਪਾਂਵਟਾ। ਅਸੀਂ ਪੌਂਟਾ ਸਾਹਿਬ ਕਹਿੰਦੇ, ਗੁਰੂ ਸਾਹਿਬ ਨੇ ਪਾਂਵਟਾ ਵਰਤਿਆ। ਇਹਦੇ ਲਫ਼ਜ਼ੀ ਅਰਥ ਇਹ ਨੇ ਪੌਂ, ਜਿਵੇਂ ਆਪਾਂ ਕਹਿੰਦੇ ਕਰਤਾਰਪੁਰ, ਸਿੱਧਾ ਅਰਥ ਹੋ ਗਿਆ ਜੀ ਕਰਤਾਰ ਦੀ ਪੁਰੀ, ਆਨੰਦਪੁਰ ਆਨੰਦਾਂ ਦੀ ਪੁਰੀ, ਕੀਰਤਪੁਰ ਪ੍ਰਭੂ ਦੀ ਕੀਰਤੀ ਦੀ ਪੁਰੀ। ਇਸੇ ਤਰ੍ਹਾਂ ਸਤਿਗੁਰਾਂ ਦੇ ਜਦੋਂ ਚਰਨ ਪਏ ਤੇ ਇਹਦਾ ਨਾਮ ਪਾਂਵਟਾ ਤਾਂ ਰੱਖਿਆ, ਇਹਦਾ ਲਫ਼ਜ਼ੀ ਅਰਥ ਹੈ ਪੈਰ ਰੱਖਣ ਜਿੰਨੀ ਥਾਂ, ਜਿਹਨੂੰ ਆਮ ਸੱਜਣ ਪੌਂਟਾ ਕਹਿੰਦੇ ਆ, ਸ਼ਬਦ ਹੈ ਪਾਂਵਟਾ। ਹਜ਼ੂਰ ਨੇ ਆਪਣੀ ਬਾਣੀ ਚ ਫਰਮਾਇਆ, ਦੇਸ਼ ਚਾਲ ਖਮਤੇ ਪੁਨ ਭਈ, ਸਮਾਂ ਆਇਆ ਸੀ ਆਪਣੀ ਥਾਂ ਛੱਡ ਕੇ ਚੱਲੇ। ਮਹਾਰਾਜ ਕਹਿੰਦੇ ਦੇਸ਼ ਚਾਲ ਖਮਤੇ ਬੁਨ ਭਈ, ਸ਼ਹਿਰ ਪਾਂਵਟੀ ਕੀ ਸੁਧ ਲਈ। ਹੁਣ ਕਈ ਵਿਦਵਾਨਾਂ ਦਾ ਮਤ ਹੈ ਵੀ ਸ਼ਹਿਰ ਪਾਂਵਟਾ ਦਾ ਮਤਲਬ ਪਹਿਲਾਂ ਸੀ, ਪਰ ਜਦੋਂ ਅਸੀਂ ਬਾਬਾ ਜੀ ਦੇ ਪੜ੍ਹਨੇ ਆ ਇਹਦਾ ਲਫ਼ਜ਼ੀ ਅਰਥ ਮੈਂ ਕੀਤਾ ਪੈਰ ਰੱਖਣ ਜਿੰਨੀ ਥਾਂ। ਦੇਸ਼ ਚਾਲ ਖਮਤੇ ਪੁਨ ਭਈ, ਸ਼ਹਿਰ ਪਾਂਵਟੇ ਕੀ ਸੁਧ ਲਈ, ਕਲੰਦਰੀ ਤਟ ਕਰੇ ਬਿਲਾਸਾ। ਕਲੰਦਰੀ ਦਾ ਲਫ਼ਜ਼ੀ ਅਰਥ ਹੁੰਦਾ ਹੈ ਜੀ ਯਮਨਾ। ਯਮਨਾ ਦੇ ਕਿਨਾਰੇ ਤੇ ਮਹਾਰਾਜ ਕਹਿੰਦੇ ਕਈ ਅਸੀਂ ਬਿਲਾਸ ਕੀਤੇ। ਕਲੰਦਰੀ ਤਟ ਕਰੇ ਬਿਲਾਸਾ, ਅਨਕ ਭਾਂਤ ਕੇ ਪੇਖ ਤਮਾਸ਼ਾ। ਅੱਗੇ ਮਹਾਰਾਜ ਕਹਿੰਦੇ ਤੈਂ ਕਹਿ ਸਿੰਘ ਘਣੇ ਚੁਣ ਮਾਰੇ। ਇਹ ਮਹਾਰਾਜ ਦੀ ਬਾਣੀ ਮੈਂ ਕਹਿ ਰਿਹਾ, ਕਵੀ ਸੰਤੋਖ ਸਿੰਘ ਨਹੀਂ, ਹੋਰ ਕਵੀ ਨਹੀਂ ਕੋਈ। ਤੈਂ ਕਹਿ ਸਿੰਘ, ਉੱਥੇ ਜਿਹੜੇ ਸ਼ੇਰ ਸਨ ਜੀ, ਮਹਾਰਾਜ ਕਹਿੰਦੇ ਸੀ ਸ਼ੇਰਾਂ ਦਾ ਸ਼ਿਕਾਰ ਕੀਤਾ। ਘਣੇ ਲਫ਼ਜ਼ ਵਰਤਿਆ, ਹਾਲਾਂਕਿ ਗੁਰਦੁਆਰਾ ਇੱਕੋ ਹੀ ਹੈ ਜਿੱਥੇ ਮਹਾਰਾਜ ਨੇ ਸ਼ੇਰ ਦਾ ਸ਼ਿਕਾਰ ਕੀਤਾ। ਮਹਾਰਾਜ ਕਹਿੰਦੇ ਦੇਸ਼ ਚਾਲ ਖਮਤੇ ਪੁਨ ਭਈ, ਸੈਰ ਪਾਵਟੇ ਕੀ ਸੁਧ ਲਈ, ਕਲੰਦਰੀ ਤਟ ਕਰੇ ਬਿਲਾਸਾ, ਅਨਕ ਭਾਂਤ ਕੇ ਪੇਖ ਤਮਾਸ਼ਾ, ਤੈ ਕੈ ਸਿੰਘ ਘਣੇ ਚੁਰ ਮਾਰੇ, ਰੋਜ਼ ਰੀਸ਼ ਬਹੁ ਭਾਂਤ ਬਿਦਾਰੇ। ਅੱਗੇ ਮਹਾਰਾਜ ਕਹਿੰਦੇ ਫਤਿਹ ਸ਼ਾਹ ਕਉਪਾ ਤਬ ਰਾਜਾ, ਲੋਹ ਪੜਾ ਹਮ ਸਿਉ ਬਿਨ ਕਾਜਾ। ਫਤਿਹ ਸ਼ਾਹ ਸਾਡੇ ਤੇ ਗੁੱਸੇ ਹੋ ਗਿਆ। ਮਹਾਰਾਜ ਕਹਿੰਦੇ ਜੰਗ ਸਾਡੇ ਗਲ ਪੈ ਗਈ, ਲੋਹ ਪੜਾ ਹਮ ਸਿਉ ਬਿਨ ਕਾਜਾ, ਕੋਈ ਕੰਮ ਨਹੀਂ ਸੀ, ਕੋਈ ਨਹੀਂ ਸੀ। ਹੁਣ ਇੱਥੇ ਮੈਂ ਆਪ ਨੂੰ ਥੋੜੀ ਜਿਹੀ ਇਤਿਹਾਸ ਦਾ ਇੱਕ ਪੱਖ, ਫਤਿਹ ਸ਼ਾਹ ਇਹ ਗੁਰੂ ਸਾਹਿਬ ਨੂੰ ਮਿਲਦਾ ਹੈ। ਮਹਾਰਾਜ ਮੇਦਨੀ ਪ੍ਰਕਾਸ਼ ਤੇ ਫਤਿਹ ਸ਼ਾਹ ਦੀ ਆਪਸ ਸੁਲ੍ਹਾ ਕਰਾਉਂਦੇ ਆ। ਫਤਿਹ ਸ਼ਾਹ ਦੀ ਬੇਟੀ ਰਾਜਾ ਭੀਮ ਚੰਦ ਦੇ ਬੇਟੇ ਅਜਮੇਰ ਚੰਦ ਨਾਲ ਮੰਗੀ ਹੋਈ ਹੈ। ਭੀਮ ਚੰਦ ਆਪ ਸਾਰਾ ਚੰਗੀ ਤਰ੍ਹਾਂ ਜਾਣਦੇ ਹੋ ਨਾ, ਕਿਉਂਕਿ ਅੱਜ ਕੱਲ ਵਿਆਖਿਆ ਦਾ ਪੱਖ ਹੀ ਹੈ। ਅਸੀਂ ਜ਼ਿਆਦਾ ਕਮਿਊਨਿਟੀ ਵੇਖ ਕੇ, ਜਿਵੇਂ ਪਿਛਲੇ ਦਿਨ ਜੀ ਪਹਾੜੀਆਂ ਤੇ ਕੁਝ ਕੀਤਾ ਹੀ ਨਹੀਂ, ਤੇ ਗੁਰੂ ਗੋਬਿੰਦ ਸਿੰਘ ਜ਼ਫਰਨਾਮੇ ਵਿੱਚ ਪਹਾੜੀਆਂ ਦਾ ਵਿਸ਼ੇਸ਼ ਜ਼ਿਕਰ ਕਰਦੇ ਆ। ਕਹਿੰਦੇ ਨੇ ਬੁੱਤਾਂ ਨੂੰ ਪੂਜਣ ਵਾਲਿਆਂ ਨਾਲ ਮੇਰਾ ਮੇਰਾ ਮੱਥਾ ਲੱਗਾ। ਤੇ ਤੁਸੀਂ ਗੁਰੂ ਸਾਹਿਬ ਦੀਆਂ ਚੌਦਾਂ ਜੰਗਾਂ ਦੀ ਹਿਸਟਰੀ ਪੜ੍ਹ ਕੇ ਦੇਖੋ ਕੀ ਕੁਝ ਕੀਤਾ ਇਹਨਾਂ ਨੇ। ਮੈਂ ਫਿਰ ਬੇਨਤੀ ਕਰਾਂਗਾ, ਜਿਹੜਾ ਇਹ ਮੇਦਨੀ ਪ੍ਰਕਾਸ਼ ਹੈ ਤੇ ਫਤਿਹ ਸ਼ਾਹ ਰਾਜਾ, ਇਹਨਾਂ ਦੀ ਆਪਸ ਸੁਲ੍ਹਾ ਕਰਾ ਦਿੱਤੀ। ਭੀਮ ਚੰਦ ਦਾ ਬੇਟਾ ਅਜਮੇਰ ਚੰਦ ਰਾਜੇ ਫਤਿਹ ਸ਼ਾਹ ਦੀ ਬੇਟੀ ਨਾਲ ਮੰਗਿਆ ਹੈ। ਉਹਦੀ ਮੰਗਣੀ ਵੇਲੇ ਅਨੰਦਪੁਰ ਸਾਹਿਬ ਸਨ ਮਹਾਰਾਜ, ਜਦੋਂ ਉਹਨੇ ਕਿਹਾ ਸੀ ਪੰਜ ਕਲਾ ਸ਼ਸਤਰ, ਪ੍ਰਸਾਦੀ ਹਾਥੀ, ਕੀਮਤੀ ਚੰਦੋਵਾ ਤੇ ਆ ਚੌਂਕੀ ਚੰਦਨ ਦੀ ਮੈਨੂੰ ਭੇਜੋ, ਤੇ ਮਹਾਰਾਜ ਜੀ ਨੇ ਕਿਹਾ ਇਹ ਸੰਗਤ ਦੀਆਂ ਚੀਜ਼ਾਂ ਨੇ, ਗੁਰੂ ਸੰਗਤ ਕੋਲ ਰਹਿਣਗੀਆਂ, ਇਹ ਰਾਜਿਆਂ ਦੇ ਘਰਾਂ ਦਾ ਸ਼ਿੰਗਾਰ ਨਹੀਂ ਬਣਦੀਆਂ ਹੁੰਦੀਆਂ। ਮਹਾਰਾਜ ਨੇ ਇਨਕਾਰ ਕਰ ਦਿੱਤਾ। ਭੀਮ ਚੰਦ ਬੇਈਮਾਨ ਸੀ। ਤੇ ਜਿਹੜਾ ਪੰਜ ਕਲਾ ਸ਼ਸਤਰ ਹੈ, ਮੈਂ ਉਹ ਦਰਸ਼ਨ ਕਰਨ ਗਿਆ ਸਾਂ, ਉਹ ਗੁਜਰਾਤ ਵਿੱਚ ਜਿਹੜਾ ਬੜੌਦਾ ਨਹੀਂ, ਜਿਹਨੂੰ ਬੜੋਦਰਾ ਕਹਿੰਦੇ ਆ, ਉਸ ਬੜੌਦੇ ਦੇ ਰਾਜੇ ਦੇ ਮਹਿਲ ਵਿੱਚ ਪਿਆ ਹੋਇਆ ਹੈ। ਉਹ ਇੱਕ ਵਾਰੀ ਗੁਰਦੁਆਰਾ ਸਾਹਿਬ ਦਰਸ਼ਨ ਵੀ ਕਰਾ ਕੇ ਲਗਾਏ। ਉਹ ਕਲਾ ਵੱਖ-ਵੱਖ ਦੱਬੀਏ ਤੇ ਕਦੀ ਗੁਰਜ ਬਣ ਜਾਂਦੀ ਹੈ, ਸ਼ਸਤਰ ਬਣ ਜਾਂਦਾ, ਤਮਾਚਾ ਬਣ ਜਾਂਦਾ। ਖੈਰ ਉੱਥੇ ਫਿਰ ਕੀ ਹੋਇਆ ਜੀ, ਭੀਮ ਚੰਦ ਬਰਾਤ ਲੈ ਕੇ ਆਇਆ ਤੇ ਲੰਘਣਾ ਸੀ ਉਹਨੇ ਪੌਂਟਾ ਸਾਹਿਬ ਵਾਲੀ ਥਾਂ ਤੋਂ, ਸਗਾਈ ਹੋ ਗਈ। ਭੀਮ ਚੰਦ ਦੀ ਨੀਅਤ ਸੀ ਕਿ ਇੱਥੋਂ ਲੰਘਾਂਗਾ, ਲੰਘਦਿਆਂ ਪੌਂਟਾ ਸਾਹਿਬ ਨੂੰ ਉਜਾੜ ਦਿਆਂਗਾ, ਗੁਰੂ ਸਾਹਿਬ ਤੇ ਹਮਲਾ ਕਰਾਂਗਾ। ਮਹਾਰਾਜ ਨੂੰ ਪਤਾ ਲੱਗ ਗਿਆ, ਸਤਿਗੁਰਾਂ ਨੇ ਕਿਹਾ ਇੱਥੋਂ ਨਿਕਲਣ ਨਹੀਂ ਦੇਣਾ। ਜੇ ਤੂੰ ਆਵੇਂ ਭਾਵਨਾ ਸਹਿਤ ਨੀਅਤ ਰਾਸ ਰੱਖ ਕੇ ਨਿਕਲ, ਸਾਡਾ ਵੈਰ ਨਹੀਂ, ਪਰ ਤੂੰ ਅੰਦਰੋਂ ਨੀਅਤ ਦਾ ਖੋਟਾ ਹੈ। ਪਰ ਉਹਦੇ ਬੇਟੇ ਅਜਮੇਰ ਚੰਦ ਨੂੰ ਤੇ ਕੁਝ ਕੁ ਬੰਦੇ ਉਹਦੇ ਨਾਲ ਜਾਣ ਦਿੱਤੇ। ਭੀਮ ਚੰਦ ਆਪਣੇ ਪੁੱਤਰ ਦੇ ਫੇਰਿਆਂ 'ਚ ਸ਼ਾਮਲ ਨਹੀਂ ਸੀ ਹੋ ਸਕਿਆ। ਇੱਥੇ ਫਿਰ ਸਤਿਗੁਰਾਂ ਨੇ ਆਪਣੇ ਵੱਲੋਂ ਤੰਬੋਲ ਭੇਜਿਆ ਸੀ। ਫਤਿਹ ਸ਼ਾਹ ਨੇ ਬੁਲਾਇਆ ਕਿ ਮਹਾਰਾਜ ਜੀ ਤੁਸੀਂ ਆਓ। ਗੁਰੂ ਸਾਹਿਬ ਕਹਿੰਦੇ ਅਸੀਂ ਤੇ ਨਹੀਂ ਜਾਣਾ। ਪੁਰੋਹਿਤ ਦਇਆ ਰਾਮ, ਨੰਦ ਚੰਦ ਇਸੇ ਗਏ। ਜਦੋਂ ਤੰਬੋਲ ਰੱਖਣ ਦਾ ਵੇਲਾ ਆਇਆ, ਤੰਬੋਲ ਸਮਝ ਗਏ ਆਪਾਂ ਨਾ, ਮੈਂ ਸਿੱਧੇ ਸ਼ਬਦ ਵਰਤਾਂ, ਜਿਵੇਂ ਕਿਸੇ ਨੂੰ ਸਗਨ ਪਾਣਾ ਹੋਵੇ। ਹੁਣ ਸਭ ਤੋਂ ਜ਼ਿਆਦਾ ਜਿਹੜਾ ਤੰਬੋਲ ਕੀਮਤੀ ਸੀ ਉਹ ਗੁਰੂ ਗੋਬਿੰਦ ਸਿੰਘ ਦਾ ਸੀ। ਕਿਸੇ ਰਾਜੇ ਦਾ ਇੰਨਾ ਕੀਮਤੀ ਨਹੀਂ ਸੀ, ਕਿਉਂਕਿ ਬੇਟੀ ਦੇ ਵਿਆਹ ਵਿੱਚ ਬੁਲਾਇਆ ਹੈ ਨਾ।
ਭੀਮ ਚੰਦ ਨੇ ਕਿਹਾ ਕਿ ਗੁਰੂ ਗੋਬਿੰਦ ਸਿੰਘ ਦਾ ਤੰਬੋਲ ਖੋਹਣਾ ਹੈ ਤੇ ਸਿੱਖਾਂ ਨੂੰ ਅਪਮਾਨਿਤ ਕਰਨਾ ਹੈ। ਫਤਿਹ ਸ਼ਾਹ ਨੇ ਕਿਹਾ ਵੀ ਇਹ ਕੰਮ ਨਾ ਕਰੀਏ। ਉਹਨੇ ਕਿਹਾ, ਜੇ ਨਹੀਂ ਤੇ ਮੈਂ ਡੋਲੀ ਨਹੀਂ ਲਿਜਾਵਾਂਗਾ ਧੀ ਤੇਰੀ ਦੀ। ਉੱਥੇ ਫਿਰ ਫਤਿਹ ਸ਼ਾਹ ਕਮਜ਼ੋਰੀ ਕਹਿ ਲੋ, ਮਜਬੂਰੀ ਕਹਿ ਲੋ, ਪਰ ਸਿੱਖਾਂ ਨੇ ਤੰਬੋਲ ਨਹੀਂ ਦਿੱਤਾ। ਯੁੱਧ ਹੋਇਆ, ਲੜਾਈ ਥੋੜੀ ਜਿਹੀ ਹੋਈ, ਵਾਪਸ ਆ ਗਏ। ਮੁੱਕਦੀ ਗੱਲ ਕੀ ਵੀ ਉਦੋਂ ਬਾਅਦ ਫਿਰ ਭੰਗਾਣੀ ਦਾ ਯੁੱਧ ਹੋਇਆ। ਇੱਕ ਪੱਖ ਤਾਂ ਇਹ ਵੇ। ਦੂਸਰਾ ਪੱਖ ਹੈ ਜਿਹੜੀ ਬਾਣੀ ਅਸੀਂ ਅੱਜ ਸ਼ੁਰੂ ਕਰਨ ਲੱਗੇ ਹਾਂ ਅਰਥ। ਸਾਡੇ ਵਿਦਵਾਨ ਪੁਰਸ਼ ਇਹ ਕਹਿੰਦੇ ਆ, ਸੰਪਰਦਾਈ ਵਰਦਾਨ ਵਿਦਵਾਨ ਵੀ, ਤੇ ਖਾਸ ਕਰਕੇ ਪ੍ਰੋਫੈਸਰ ਸਾਹਿਬ ਸਿੰਘ ਉਹਨਾਂ ਨੇ ਜਦੋਂ ਟੀਕਾ ਕੀਤਾ ਜਾਪ ਸਾਹਿਬ ਦਾ, ਬਹੁਤ ਪੜ੍ਹਨ ਵਾਲਾ ਜੀ ਉਹ ਵੀ, ਉਸ ਵਿੱਚ ਉਹ ਕਹਿੰਦੇ ਆ ਇਹ ਬਾਣੀ ਸਤਿਗੁਰਾਂ ਨੇ ਪਾਉਂਟਾ ਸਾਹਿਬ ਦੀ ਧਰਤੀ ਤੇ ਉਚਾਰਨ ਕੀਤੀ ਹੈ, ਜਿਹੜੀ ਅਕਾਲ ਉਸਤਤ ਦੀ ਬਾਣੀ। ਯਾਦ ਰੱਖਿਓ, ਅੰਮ੍ਰਿਤ ਸੰਚਾਰ ਹੁੰਦਾ ਹੈ ਸੋਲਾਂ ਸੌ ਨੜਿਨਵੇਂ ਨੂੰ, ਤੇ ਜਾਪ ਸਾਹਿਬ ਦੀ ਬਾਣੀ ਜਿਹੜੀ ਹੈ ਇਹ ਸੋਲਾਂ ਸੌ ਤੇ ਪਚਾਸੀ ਨੂੰ ਉਚਾਰਨ ਕੀਤੀ ਜਾ ਰਹੀ ਹੈ। ਜਿਹੜਾ ਸਮਾਂ ਉਹ ਸੀ ਪਚਾਸੀ ਕਹੋ ਛਿਆਸੀ ਕਹੋ, ਮੈਂ ਤਾਂ ਇਸ ਕਰਕੇ ਤਿੰਨ ਸਾਲਾਂ ਦੇ ਜਦੋਂ ਮਹਾਰਾਜ ਆਏ ਆ, ਉਸ ਦੇ ਨਾਲ ਨਾਲ ਅਕਾਲ ਉਸਤਤ ਦੀ ਬਾਣੀ ਗੁਰਦੇਵ ਨੇ ਉੱਥੇ ਉਚਾਰਨ ਕੀਤੀ, ਜਿਹੜਾ ਖਾਸ ਕਰਕੇ ਤਵ ਪ੍ਰਸਾਦ ਸਵਈਏ ਪਾਤਸ਼ਾਹੀ ਦਸਵੀਂ ਅਸੀਂ ਪੜ੍ਹਦੇ ਹਾਂ, ਸ਼ਰਾਵਕ ਸੁੱਧ ਸਮੂਹ ਸਿਧਾਂਤ ਕੇ ਇਹ ਅਕਾਲ ਉਸਤਤ ਦੀ ਬਾਣੀ ਦਾ ਹਿੱਸਾ ਨੇ। ਚਲਦੀ ਹੋਈ ਬਾਣੀ ਵਿੱਚ ਆਉਂਦਾ ਤਵ ਪ੍ਰਸਾਦ ਸਵਈਏ। ਸਤਿਗੁਰਾਂ ਨੇ ਇਹ ਜਿਹੜੀ ਰਚਨਾ ਹੈ ਜਿਹੜੀ ਅੱਜ ਅਸੀਂ ਪੜ੍ਹਨ ਲੱਗੇ ਹਾਂ, ਇਹ ਜਾਪ ਸਾਹਿਬ ਦੀ ਬਾਣੀ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਵਗਦਾ ਹੋਇਆ ਜਮਨਾ ਦੇ ਨਿਰਮਲ ਪਾਣੀ ਦਾ ਪ੍ਰਵਾਹ ਸੱਚ ਉਹਦੇ ਕਿਨਾਰੇ ਤੇ ਬੈਠ ਕੇ ਉਚਾਰਨ ਕੀਤੀ ਹੈ। ਇਸ ਬਾਣੀ ਦੇ ਲਿਖਾਰੀ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਨੇ। ਫਿਰ ਬੇਨਤੀ ਸੁਣਿਓ, ਜਿਨ੍ਹਾਂ ਨੂੰ ਇਸ ਗੱਲ ਦਾ ਸ਼ੌਂਕ ਹੈ ਗੁਰੂ ਗੋਬਿੰਦ ਸਿੰਘ ਦਾ ਵਿਦਿਆ ਦਰਬਾਰ, ਮੈਂ ਵਿਦਿਆ ਦਰਬਾਰ ਕਹਾਂਗਾ, ਸਾਡੇ ਪੁਰਾਣੇ ਵਿਦਵਾਨ ਵਿਦਿਆ ਦਰਬਾਰ ਕਹਿੰਦੇ ਸਨ, ਉਹਨਾਂ ਨੂੰ ਬੇਨਤੀ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਵਿਦਵਤਾ ਤੇ ਰਚਨਾ ਬਾਰੇ ਖਾਸ ਕਰਕੇ ਕਵੀ ਇੱਥੇ ਹਜ਼ੂਰ ਦੇ ਚਰਨਾਂ 'ਚ ਰਿਹਾ, ਉਹ ਇੱਕ ਕਿਤਾਬ ਜ਼ਰੂਰ ਪੜ੍ਹਨ। ਪਿਆਰਾ ਸਿੰਘ ਪਦਮ ਦੀ ਕਿਤਾਬ ਹੈ, ਸ਼ਾਇਦ ਮਿਲ ਜਾਏ, ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰੀ ਰਤਨ। ਦਰਬਾਰੀ ਰਤਨਾਂ ਵਿੱਚ ਬਵੰਜਾ ਕਵੀਆਂ ਦਾ ਜ਼ਿਕਰ ਹੈ, ਪੈਂਤੀ ਉਲੱਥਾਕਾਰਾਂ ਦਾ ਜ਼ਿਕਰ ਹੈ ਜਿਹੜੇ ਉਲੱਥੇ ਕਰ ਰਹੇ ਨੇ। ਚਾਰ ਲਿਖਾਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਰਹਿੰਦੇ ਸਨ। ਇਹਨਾਂ ਲਿਖਾਰੀਆਂ ਵਿੱਚੋਂ ਸਭ ਤੋਂ ਜਿਹੜੇ ਨਜ਼ਦੀਕ ਦੇ ਸਤਿਕਾਰ ਪਾਤਰ ਸਨ, ਸਾਰੇ ਸਤਿਕਾਰ ਪਾਤਰ ਸਨ, ਉਹ ਸਨ ਭਾਈ ਸਾਹਿਬ ਭਾਈ ਮਨੀ ਸਿੰਘ ਜੀ। ਉਹ ਸਤਿਗੁਰੂ ਜੀ ਦੀ ਬਾਣੀ ਲਿਖਦੇ ਸਨ। ਇੱਕ ਮੈਂ ਘਟਨਾ ਆਪ ਨਾਲ ਹੋਰ ਸਾਂਝੀ ਕਰਕੇ, ਡਾਕਟਰ ਤਾਰਨ ਸਿੰਘ ਉਹਨਾਂ ਦੀ ਇੱਕ ਕਿਤਾਬ ਹੈ ਸਿੱਖ ਸਿੱਖੀ ਸਿਧਾਂਤ, ਉਹ ਕਿਤਾਬ ਪੜ੍ਹੋ, ਉਹਦੇ ਵਿੱਚੋਂ ਕਹਿੰਦੇ ਆ ਕਿ ਗੁਰੂ ਗੋਬਿੰਦ ਸਿੰਘ ਜੀ ਯਮੁਨਾ ਦੇ ਕਿਨਾਰੇ, ਉੱਥੋਂ ਯਮੁਨਾ ਸ਼ਾਂਤ ਹੋ ਗਈ। ਆਪ ਨੇ ਦੇਖਿਆ ਹੋਣਾ ਹੈ, ਪੱਥਰ ਦੀ ਸਿੱਲ ਸੀ, ਪਾਣੀ ਸ਼ੋਕਦਾ ਹੁੰਦਾ ਹੈ। ਜਿੱਥੇ ਗੁਰੂ ਗੋਬਿੰਦ ਸਿੰਘ ਨੇ ਅਕਾਲ ਦੀ ਉਸਤਤ ਕੀਤੀ, ਉੱਥੇ ਚੰਚਲ ਭਟਕਦਾ ਪਾਣੀ ਵੀ ਸ਼ਾਂਤ ਹੋ ਗਿਆ ਸੀ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅਕਾਲ ਦੀ ਉਸਤਤ ਵਿੱਚ ਭਾਈ ਮਨੀ ਸਿੰਘ ਲਿਖ ਰਹੇ ਆ, ਇੱਕ ਪਾਠ ਹੈ ਅਕਾਲ ਉਸਤਤ ਦਾ, ਜ਼ਮੀਂ ਤੁਹੀ, ਜ਼ਮਾ ਤੁਹੀ, ਮਕੀ ਤੁਹੀ, ਮਕਾਂ ਤੁਹੀ, ਅਭੂ ਤੁਹੀ, ਅਭੈ ਤੁਹੀ, ਅਛੂ ਤੁਹੀ, ਅਛੈ ਤੁਹੀ, ਜਤਸ ਤੁਹੀ, ਬ੍ਰਤਸ ਤੁਹੀ, ਗਤਸ ਤੁਹੀ, ਮਤਸ ਤੁਹੀ। ਮਹਾਰਾਜ ਕਹਿੰਦੇ ਤੁਹੀ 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 ਤੂੰ ਹੀ ਤੂੰ ਹੀ। ਸਾਡਾ ਇਤਿਹਾਸ ਕਹਿੰਦਾ ਹੈ ਛੇ ਘੰਟੇ ਗੁਰੂ ਗੋਬਿੰਦ ਸਿੰਘ ਕੇਵਲ ਤੂੰ ਹੀ ਤੂੰ ਹੀ ਪੁਕਾਰਦੇ ਰਹੇ। ਭਾਈ ਮਨੀ ਸਿੰਘ ਲਿਖਦੇ ਰਹੇ, ਛੇ ਛੇ ਘੰਟਿਆਂ ਚ ਸੋਲਾਂ ਹਜ਼ਾਰ ਵਾਰ ਤੂੰ ਹੀ ਤੂੰ ਹੀ ਪੁਕਾਰਿਆ।